ਆਏ ਪ੍ਰਭੁ ਸਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਸਤਿਗੁਰੂ ਮਹਾਰਾਜ ਦੀ ਸਾਜੀ ਨਿਵਾਜੀ, ਗੁਰੂ ਖਾਲਸਾ ਸਾਧ ਸੰਗਤ ਜੀ, ਅੱਜ ਸਤਿਗੁਰੂ ਦੀ ਮਹਾਨ ਕਿਰਪਾ ਬਖਸ਼ਿਸ਼ ਦੁਆਰਾ ਜਿਹੜਾ ਸਾਵਣ ਦਾ ਮਹੀਨਾ ਉਹ ਸੰਪੂਰਨ ਹੋ ਚੁੱਕਿਆ। ਅੱਗੇ ਭਾਦੋਂ ਦੇ ਮਹੀਨੇ ਦੀ ਆਰੰਭਤਾ ਅੱਜ ਆਰੰਭ ਹੋਇਆ। ਸਾਵਣ ਦੇ ਮਹੀਨੇ ਦੁਆਰਾ ਉਪਦੇਸ਼ ਸੀ ਕਿ ਵਾਹਿਗੁਰੂ ਪਰਮੇਸ਼ਰ ਦੇ ਨਾਲ ਜੁੜਨ ਵਾਸਤੇ ਜੀਵ ਦਾ, ਜਦੋਂ ਸਾਵਣ ਦਾ ਮਹੀਨਾ ਵੀ ਬਤੀਤ ਹੋ ਚੁੱਕਿਆ, ਗੱਲ ਨਾ ਬਣੀ। ਅੱਗੇ ਭਾਦਰੋਂ ਦਾ ਮਹੀਨਾ ਇਹ ਦਵੈਸ਼ ਭਾਵ ਵਾਲਾ, ਆਪਣਿਆਂ ਨੂੰ ਛੱਡ ਕੇ ਦੂਜੇ ਪਾਸੇ ਲੱਗਣ ਵਾਲਾ, ਜਿਹਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਨ ਬਖਸ਼ਿਸ਼ ਕਿਰਪਾ ਕਰਦੇ ਹਨ। ਕਹਿੰਦੇ ਜੀਵ ਦੂਜੇ ਪਾਸੇ ਲੱਗ ਕੇ ਭਰਮਾਂ ਵਿੱਚ ਫਸ ਕੇ ਆਪਣੇ ਵਾਹਿਗੁਰੂ ਪਰਮੇਸ਼ਰ ਨੂੰ, ਪ੍ਰਮਾਤਮਾ ਨੂੰ ਤਿਆਗ ਦਿੰਦਾ, ਉਹ ਤੋਂ ਦੂਰ ਚਲਿਆ ਜਾਂਦਾ। ਜਿਹਦੇ ਨੇੜੇ ਹੋਣਾ ਚਾਹੁੰਦਾ ਉਹ ਵੀ ਨਹੀਂ ਨੇੜੇ ਹੁੰਦੇ ਇਹਦੇ, ਉਹ ਵੀ ਸਾਥ ਛੱਡ ਜਾਂਦੇ ਅਖੀਰ ਤੇ ਆ ਕੇ। ਪਰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਜੇ ਤੂੰ ਪਰਮੇਸ਼ਰ ਨਾਲ ਜੁੜੇ, ਪਰਮੇਸ਼ਰ ਦੀ ਬੰਦਗੀ ਕਰੇ, ਤੇ ਤੇਰੇ ਸਾਰੇ ਕਾਰਜ ਸੰਵਰ ਜਾਣਗੇ। ਨਾਲੇ ਇਹ ਸੰਸਾਰ ਵੀ ਤੇਥੋਂ ਪਰੇ ਨਹੀਂ ਹੁੰਦਾ, ਨਾਲੇ ਵਾਹਿਗੁਰੂ ਨਹੀਂ ਪਰੇ ਹੁੰਦਾ ਤੇਥੋਂ, ਸਾਰੇ ਕਾਰਜ ਸੰਵਰ ਜਾਣਗੇ ਜੇ ਵਾਹਿਗੁਰੂ ਪਰਮੇਸ਼ਰ ਦੇ ਨਾਲ ਜੁੜ ਜਾਵੇਂ। ਨਹੀਂ ਤਾਂ ਫਿਰ ਭਰਮ ਦੇ ਵਿੱਚ ਭੁੱਲ ਕੇ ਦੂਜਿਆਂ ਨਾਲ ਪਿਆਰ ਬਣਾ ਕੇ, ਮੋਹ ਬਣਾ ਕੇ, ਪ੍ਰੇਮ ਬਣਾ ਕੇ ਔਖਾ ਹੀ ਹੋਣਾ ਪੈਂਦਾ। ਸਤਿਗੁਰੂ ਜੀ ਕਹਿੰਦੇ, ਭਾਦੋ ਭਰਮ ਭੁਲਾਣੀਆਂ, ਦੂਜਾ ਲੱਗਾ ਹੇਤ। ਇਹ ਜੀਵਨ ਵਿੱਚ ਆ ਕੇ ਜੀਵ ਵਾਹਿਗੁਰੂ ਪਰਮੇਸ਼ਰ ਨੂੰ ਭੁੱਲ ਕੇ ਤੇ ਦੂਜਿਆਂ ਦੇ ਨਾਲ ਹੇਤ ਲਾ ਲਿਆ, ਪਿਆਰ ਲਾ ਲਿਆ, ਪ੍ਰੇਮ ਬਣਾ ਲਿਆ। ਆਮ ਹੀ ਜੀਵਾਂ ਦਾ ਇਹ ਕੰਮ ਹੈ ਕਿ ਆਪਣਿਆਂ ਨੂੰ ਛੱਡ ਕੇ ਦੂਜਿਆਂ ਨਾਲ ਯਾਰੀ ਗੰਢਦੇ ਆ, ਦੂਜਿਆਂ ਨਾਲ ਦੋਸਤੀ ਪਾਉਂਦੇ ਆ, ਉਹ ਦੂਜੇ ਵੀ ਆਖਰ ਨੂੰ ਭੱਜ ਜਾਂਦੇ ਆ। ਇੱਥੇ ਆਪਣਾ ਕੌਣ ਹੈ? ਇੱਥੇ ਆਪਣਾ ਮਾਲਕ ਹੈ, ਪਰਮੇਸ਼ਰ ਹੈ। ਆਪਣੇ ਪਰਮੇਸ਼ਰ ਨੂੰ ਛੱਡ ਕੇ ਆਪਣੇ ਧੀਆਂ ਪੁੱਤਰਾਂ ਨਾਲ ਪਿਆਰ ਪਾ ਲੈਣਾ, ਦੋਸਤਾਂ ਮਿੱਤਰਾਂ ਨਾਲ ਯਾਰੀ ਗੰਢ ਲੈਣੀ, ਰਿਸ਼ਤੇਦਾਰਾਂ ਨਾਲ ਆਪਣਾ ਪ੍ਰੇਮ ਪਿਆਰਾ ਕਰ ਲੈਣਾ, ਉਹਨਾਂ ਨਾਲ ਪਿਆਰ ਲਾ ਲੈਣਾ। ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ, ਦੂਜਿਆਂ ਨਾਲ ਜਦੋਂ ਪ੍ਰੇਮ ਪਾਏਗਾ, ਹੇਤ ਬਣਾਏਗਾ, ਹਿੱਤ ਕਰੇਗਾ, ਭਰਮ ਦੇ ਵਿੱਚ ਭੁੱਲ ਕੇ, ਸੱਚ ਨਹੀਂ ਹੈ, ਭਰਮ ਹੈ। ਇਹ ਭਰਮ ਦੇ ਵਿੱਚ ਭੁੱਲ ਕੇ ਤੂੰ ਦੂਜਿਆਂ ਨਾਲ ਪਿਆਰ ਬਣਾ ਲਿਆ, ਦੇਵੀ ਦੇਵਤਿਆਂ ਨਾਲ ਪਿਆਰ ਬਣਾ ਲਿਆ, ਜੰਡਾਂ ਕਰੀਰਾਂ ਨਾਲ ਪਿਆਰ ਬਣਾ ਲਿਆ। ਹੋਰ ਕਿਤਨੇ ਹੈ, ਖੇਤ ਪਾੜ ਹੈ, ਮਲੇਰਕੋਟਲਾ, ਮਟੀਆਂ, ਮੜੀਆਂ, ਮਸਾਣੀਆਂ, ਕਿੰਨਿਆਂ ਨਾਲ ਪਿਆਰ ਬਣਾ ਲਿਆ, ਪਰ ਜਿਹਦੇ ਨਾਲ ਬਣਾਉਣਾ ਸੀ ਉਹਦੇ ਨਾਲ ਬਣਾਇਆ ਨਹੀਂ। ਜਿਹੜੇ ਵਾਹਿਗੁਰੂ ਪਰਮੇਸ਼ਰ ਨਾਲ ਜੁੜਨਾ ਸੀ ਉਹਦੇ ਨਾਲ ਜੁੜਿਆ ਨਹੀਂ, ਲੋਕਾਂ ਨਾਲ ਜੁੜ ਪਿਆ। ਲੋਕਾਂ ਨਾਲ ਜੁੜ ਕੇ ਮਨ ਵਿੱਚ ਸਮਝ ਲਿਆ, ਭਰਮ ਪੈ ਗਿਆ ਵੀ ਹੋ ਸਕਦਾ ਮੇਰਾ ਪਾਰ ਉਤਾਰਾ ਇਹੀ ਕਰ ਦੇਣ ਜਿਨ੍ਹਾਂ ਨਾਲ ਮੈਂ ਪਿਆਰ ਬਣਾਇਆ, ਮੁਹੱਬਤ ਕਰਦਾ। ਪਰ ਸਤਿਗੁਰੂ ਜੀ ਕਹਿੰਦੇ, ਇਹ ਨਹੀਂ ਤੇਰੇ ਨਾਲ ਨਿਭਣੇ, ਇਹਨਾਂ ਨੇ ਤੇਰਾ ਸਾਥ ਛੱਡ ਹੀ ਜਾਣਾ। ਤੂੰ ਭਰਮ ਦੇ ਵਿੱਚ ਨਾ ਪੈ, ਭੁਲੇਖੇ ਵਿੱਚ ਨਾ ਪੈ, ਭਰਮ ਚੋਂ ਨਿਕਲ, ਭੁਲੇਖੇ ਚੋਂ ਨਿਕਲ, ਵਾਹਿਗੁਰੂ ਪ੍ਰੇਮ ਨਾਲ, ਵਾਹਿਗੁਰੂ ਪਰਮੇਸ਼ਰ ਦੇ ਨਾਲ ਪ੍ਰੇਮ ਕਰ, ਉਹਦੇ ਨਾਲ ਦੋਸਤੀ ਪਾਉਣੀ ਕਰ, ਜੇ ਤੈਂ ਬਚਣਾ ਉਹਦੇ ਨਾਲ ਪਿਆਰ ਕਰ।
ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤਾ।
ਸੰਸਾਰ ਵਿੱਚ ਭਾਵੇਂ ਤੂੰ ਕਿਤਨੇ ਸ਼ਿੰਗਾਰ ਕਰ ਲੈ, ਜੀਵ ਰੂਪੀ ਇਸਤਰੀ ਬੜੇ ਸ਼ਿੰਗਾਰ ਕਰਦੀ ਹੈ, ਸੋਲਾਂ ਸ਼ਿੰਗਾਰ ਮੰਨੇ ਇਸਤਰੀ ਦੇ, ਫਿਰ ਬੱਤੀ ਵੀ ਹੈ। ਪਰ ਸਤਿਗੁਰੂ ਨੇ ਤਾਂ ਹੱਦਬੰਦੀ ਤੋੜਤੀ। ਸਤਿਗੁਰੂ ਤਾਂ ਕਹਿੰਦੇ ਲੱਖਾਂ ਸ਼ਿੰਗਾਰ ਬਣਾ ਲਓ, ਇੱਕ ਨਹੀਂ, ਦੋ ਨਹੀਂ, ਦਸ ਨਹੀਂ, ਪੰਜਾਹ ਨਹੀਂ। ਸਤਿਗੁਰੂ ਕਹਿੰਦੇ ਤੂੰ ਲੱਖਾਂ ਸ਼ਿੰਗਾਰ ਬਣਾ ਲੈ, ਜਿਸ ਕਾਰਜ ਲਈ ਤੂੰ ਆਇਆ ਉਹ ਕਾਰਜ ਤੇਰਾ ਰਾਸ ਨਹੀਂ ਆਉਣਾ, ਉਹ ਕਾਰਜ ਤੇਰਾ ਸਿਰੇ ਨਹੀਂ ਚੜ੍ਹਨਾ, ਉਹ ਤੇਰਾ ਬਣਨਾ ਨਹੀਂ। ਸ਼ਿੰਗਾਰ ਬਣਾਇਆ ਦਾ ਕੀ ਫਾਇਦਾ ਹੋਇਆ? ਇਹ ਸ਼ਿੰਗਾਰ ਤਾਂ ਆਪਾਂ ਪਤੀ ਨੂੰ ਖੁਸ਼ ਕਰਨ ਵਾਸਤੇ ਇਸਤਰੀ ਕਰਦੀ ਹੈ ਵੀ ਮੈਂ ਸ਼ਿੰਗਾਰ ਕਰਾਂ, ਮੇਰਾ ਪਤੀ ਖੁਸ਼ ਹੋ ਜਾਵੇ। ਪਰ ਜੇ ਪਤੀ ਪਾਣੀ ਮੰਗ ਲਏ, ਫਿਰ ਕਹਿੰਦੀ ਹੈ ਖੜਾ ਹੋ ਕੇ ਪੀ ਲੈ, ਤੇਰੇ ਕਿਹੜਾ ਪੈਰ ਨਹੀਂ ਹਨ। ਫਿਰ ਉਹ ਸ਼ਿੰਗਾਰ ਬਣਾਏ ਕਿਸ ਕੰਮ, ਸੇਜਾ ਵਿਛਾਈ ਕਿਸ ਕੰਮ, ਜਦੋਂ ਕਹਿਣਾ ਹੀ ਨਹੀਂ ਮੰਨਣਾ। ਇਸੇ ਤਰ੍ਹਾਂ ਆਪਾਂ ਜੀਵ ਹਾਂ। ਸਤਿਗੁਰੂ ਕਹਿੰਦੇ ਤੂੰ ਜਿੰਨੇ ਮਰਜ਼ੀ ਅਡੰਬਰ ਕਰ ਲੈ, ਜਿੰਨੇ ਮਰਜ਼ੀ ਆ ਚੋਲੇ ਪਾ ਲੈ, ਜਿੰਨੇ ਮਰਜ਼ੀ ਆ ਤੂੰ ਗਾਤਰੇ ਪਾ ਲੈ, ਚੰਗੇ ਬਾਤਰ ਪਹਿਨ ਲੈ। ਸੰਸਾਰ ਵਿੱਚ ਸੰਸਾਰ ਦੇ ਕੰਮ ਹੈ, ਜਿੰਨੀਆਂ ਮਰਜ਼ੀ ਪੈਂਟਾਂ ਸ਼ਰਟਾਂ ਪਾ ਲੈ, ਮਰਜ਼ੀ ਜਿਤਨਾ ਮਰਜ਼ੀ ਸ਼ਿੰਗਾਰ ਕਰ ਲੈ, ਵਧੀਆ ਤੋਂ ਵਧੀਆ, ਜਿਹੜਾ ਕਿਸੇ ਨੇ ਵੀ ਨਾ ਕੀਤਾ ਹੋਵੇ ਉਹ ਤੂੰ ਆਖੇ ਵੀ ਮੈਂ ਕਰਨੇ ਆ। ਸੱਚੇ ਸੌਦੇ ਵਾਲੇ ਨੇ ਥੋੜੇ ਸ਼ਿੰਗਾਰ ਕੀਤੇ ਸੀ, ਨਾ ਉਹਨੇ ਕੋਈ ਭੈਣ ਬੀਬੀ ਦਾ ਸ਼ਿੰਗਾਰ ਛੱਡਿਆ, ਨਾ ਕਿਸੇ ਵੇਸ਼ਵਾ ਦਾ ਸ਼ਿੰਗਾਰ ਛੱਡਿਆ। ਉਹ ਗਾਉਣ ਵਾਲੀਆਂ, ਨੱਚਣ ਵਾਲੀਆਂ, ਉਹ ਵੀ ਬੰਬੇ ਤੋਂ ਮੰਗਵਾਉਂਦਾ ਰਿਹਾ, ਬੰਬੇ ਤੋਂ, ਜਿਨ੍ਹਾਂ ਦਾ ਪਤਾ ਨਹੀਂ ਕਿੰਨੇ ਕਰੋੜਾਂ ਰੁਪਈਆ ਦਿੰਦਾ, ਉਹ ਵੀ ਬੰਬੇ ਤੋਂ ਮੰਗਵਾ ਕੇ ਉਹਨਾਂ ਦੇ ਨਾਲ ਖੜ ਕੇ ਨੱਚਦਾ ਰਿਹਾ। ਪਰ ਨੱਚਣਾ ਕਿਸੇ ਕੰਮ ਆਇਆ? ਹਾਂ, ਇੱਕ ਕੰਮ ਤਾਂ ਆ ਗਿਆ, ਜੇਲ੍ਹ 'ਚ ਜ਼ਰੂਰ ਭੇਜਤਾ। ਕਿੰਨੇ ਸ਼ਿੰਗਾਰ ਕੀਤੇ ਉਹਨੇ? ਮਾਲਕ ਨੂੰ ਖੁਸ਼ ਕਰਨ ਵਾਸਤੇ ਤਾਂ ਕੋਈ ਸ਼ਿੰਗਾਰ ਕੀਤਾ ਨਹੀਂ, ਦੁਨੀਆ ਨੂੰ ਖੁਸ਼ ਕਰਨ ਵਾਸਤੇ, ਦੁਨੀਆ ਵਿੱਚ ਵਾਹਵਾ ਖੱਟਣ ਵਾਸਤੇ ਫਿਲਮਾਂ ਬਣਾ ਲਈਆਂ, ਹੋਰ ਬੜਾ ਕੁਝ ਬਣਾ ਲਿਆ। ਕਿੰਨੇ ਸ਼ਿੰਗਾਰ ਬਣਾਏ, ਉਹ ਸਾਰੇ ਸ਼ਿੰਗਾਰ ਜਿਹੜੇ ਬਣਾਏ ਉਹਨਾਂ ਨੇ ਜੇਲ੍ਹ ਦਿਖਾਤੀ।
ਜੇਲ੍ਹ ਵਿੱਚ ਜਾਣਾ ਪਿਆ। ਇੱਕ ਨਹੀਂ, ਦੋ ਨਹੀਂ, ਕਿੰਨੇ ਦੋਸ਼ ਲੱਗੇ। ਕਿਉਂ? ਇਹ ਸਾਰੇ ਸ਼ਿੰਗਾਰਾਂ ਦੇ ਸਿਰ ਤੇ ਹੈ। ਕਿੰਨੇ ਸ਼ਿੰਗਾਰ ਕੀਤੇ, ਓਨੇ ਦੋਸ਼ ਲੱਗੇ। ਤੇ ਸਤਿਗੁਰੂ ਜੀ ਕਹਿੰਦੇ ਕਿੰਨੇ ਸ਼ਿੰਗਾਰ ਬਣਾ ਲੈ ਜਿੰਨੇ ਤੇਰੀ ਮਰਜ਼ੀ ਹੈ, ਪਰ ਇਹ ਤੇਰੇ ਕਿਸੇ ਵੀ ਕੰਮ ਨਹੀਂ ਆਉਣੇ। ਸ਼ਿੰਗਾਰ ਬਣਾਏ ਕਿਸੇ ਕੰਮ ਨਹੀਂ ਆਉਣੇ ਜੇ ਤੂੰ ਮਾਲਕ ਨੂੰ ਯਾਦ ਨਹੀਂ ਕਰਦਾ, ਵਾਹਿਗੁਰੂ ਪਰਮੇਸ਼ਰ ਨਾਲ ਜੁੜਦਾ ਨਹੀਂ। ਇਹ ਬਾਹਰਲੇ ਸ਼ਿੰਗਾਰ ਤੇਰੇ ਕਿਸੇ ਕੰਮ ਨਹੀਂ ਆਉਣੇ। ਸ਼ਿੰਗਾਰ ਕਰ, ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪ। ਭਾਵੇਂ ਤੇਰੇ ਪਾਟੇ ਕੱਪੜੇ ਹੋਣ, ਭਾਵੇਂ ਤੇਰੇ ਕੋਈ ਰਹਿਣ ਨੂੰ ਜਗ੍ਹਾ ਨਾ ਹੋਵੇ ਕੋਈ। ਸੰਤ ਮਹਾਂਪੁਰਖ ਸੰਤ ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ ਜਿੱਥੇ ਵਾਸਾ ਕਰਦੇ ਉੱਥੇ ਕੱਖਾਂ ਦੀ ਝੁੰਬੀ ਬਣਾ ਲੈਂਦੇ ਤੇ ਜਾਣ ਲੱਗੇ ਪੰਜ ਦਿਨ ਰਹਿੰਦੇ, ਦਸ ਦਿਨ ਰਹਿੰਦੇ, ਜਾਣ ਲੱਗੇ ਉਹਨੂੰ ਅੱਗ ਲਾ ਦਿੰਦੇ, ਅੱਗ ਲਾ ਕੇ ਗਾਂਹ ਹੋ ਜਾਂਦੇ। ਘਰ ਹੀ ਨਹੀਂ ਬਣਾਇਆ ਜ਼ਿੰਦਗੀ 'ਚ, ਬਸ ਐਂ ਰਹੇ ਨੇ, ਕੱਖਾਂ ਦੀ ਝੁੰਬੀ ਬਣਾ ਲੈਣੀ, ਉੱਥੇ ਰਹਿਣਾ, ਜਾਣ ਲੱਗੇ ਉਹਨੂੰ ਵੀ ਅੱਗ ਲਾ ਕੇ ਤੇ ਮਚਾ ਦੇਣਾ। ਸ਼ਿੰਗਾਰ ਕਿਹੜਾ ਬਣਾਇਆ? ਵਾਹਿਗੁਰੂ ਪਰਮੇਸ਼ਰ ਦੇ ਨਾਂ ਦਾ। ਜਿਹੜੀ ਝੁੰਬੀ ਵਿੱਚ ਬਹਿੰਦੇ ਉਹਦੇ ਵਿੱਚ ਬਹਿ ਕੇ ਪਰਮੇਸ਼ਰ ਦੇ ਗੀਤ ਗੁਣ ਗਾਉਂਦੇ। ਜਿਹਨੂੰ ਸਤਿਗੁਰੂ ਨੇ ਆਖਿਆ ਭਲੀ ਸੁਹਾਵੀ ਛਾਪਰੀ ਜਾ ਮੈਂ ਹਰ ਗੁਣ ਗਾਏ। ਉਹ ਛੱਪਰੀ ਭਲੀ ਸੀ, ਚੰਗੀ ਸੀ, ਜਿਹਦੇ ਵਿੱਚ ਹਰੀ ਪਰਮੇਸ਼ਰ ਦੇ ਗੁਣ ਗਾਏ ਜਾਂਦੇ ਸਨ। ਮਹਾਂਪੁਰਖਾਂ ਨੇ ਸਾਰੀ ਜ਼ਿੰਦਗੀ ਛੱਪਰੀ ਬਣਾ ਕੇ ਉਹਦੇ ਵਿੱਚ ਦਿਨ ਕੱਟੇ, ਪਰਮੇਸ਼ਰ ਦਾ ਨਾਮ ਜਪਿਆ। ਜਿਹੜਾ ਪਰਮੇਸ਼ਰ ਦਾ ਨਾਮ ਜਪਿਆ, ਆਪਣੇ ਹਿਰਦੇ ਦਾ ਸ਼ਿੰਗਾਰ ਬਣਾਇਆ, ਆਪਣੇ ਹਿਰਦੇ ਦੀ ਸੇਜ ਵਧੀਆ ਤੋਂ ਵਧੀ ਵਧੀਆ ਤੋਂ ਵਧੀ ਵਧੀਆ ਵਿਛਾਉਣੀ ਕੀਤੀ, ਉਹਦੇ ਉੱਤੇ ਆ ਕੇ ਪਰਮੇਸ਼ਰ ਨੇ ਵਾਸਾ ਕੀਤਾ, ਪਰਮੇਸ਼ਰ ਨੇ ਬੈਠਣਾ ਕੀਤਾ। ਦਾ ਬਸ ਫਿਰ ਅੱਜ ਦੁਨੀਆ ਸਾਰੀ ਮੰਨਦੀ ਹੈ ਧੰਨ ਬਾਬਾ ਨੰਦ ਸਿੰਘ, ਧੰਨ ਬਾਬਾ ਨੰਦ ਸਿੰਘ ਕਲੇਰਾਂ ਵਾਲੇ, ਸਾਰੀ ਦੁਨੀਆ ਕਹਿੰਦੀ ਹੈ। ਕਿਉਂ? ਉਹਨਾਂ ਨੇ ਐਸਾ ਸ਼ਿੰਗਾਰ ਬਣਾਇਆ, ਆਪਣੇ ਹਿਰਦੇ ਨੂੰ ਐਸਾ ਸ਼ਿੰਗਾਰਿਆ ਤੇ ਪਰਮੇਸ਼ਰ ਖੁਸ਼ ਹੋ ਕੇ ਉਹ ਹਿਰਦੇ ਵਿੱਚ ਆ ਗਿਆ। ਇਸ ਕਰਕੇ ਅਸੀਂ ਬਾਹਰ ਦੇ ਸ਼ਿੰਗਾਰ ਨਹੀਂ ਬਣਾਉਣੇ, ਅੰਦਰ ਦੇ ਸ਼ਿੰਗਾਰ ਬਣਾਉਣੇ ਆ। ਬਾਹਰਲੇ ਸ਼ਿੰਗਾਰ ਦਾ ਸਤਿਗੁਰੂ ਜੀ ਕਹਿੰਦੇ ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਖੇਤ, ਲੱਖਾਂ ਸ਼ਿੰਗਾਰ ਬਣਾ ਲਓ, ਇਹ ਕਿਸੇ ਵੀ ਕੰਮ ਨਹੀਂ ਆਉਣੇ। ਸਾਡਾ ਜਿਹੜਾ ਕਾਰਜ ਹੈ ਉਹ ਨਹੀਂ ਬਣਨਾ, ਉਹ ਬਣੂਗਾ ਜੇ ਹਿਰਦੇ ਦਾ ਸ਼ਿੰਗਾਰ ਬਣਾਵਾਂਗੇ।
ਹਿਰਦੇ ਨੂੰ ਸੁਹਾ ਸੁਹਾਵਣਾ ਬਣਾਵਾਂਗੇ, ਉਹਦੇ ਉੱਤੇ ਆ ਕੇ ਪਰਮੇਸ਼ਰ ਵਾਸਾ ਕਰੂਗਾ, ਬੈਠੂਗਾ।
ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ।
ਸਤਿਗੁਰੂ ਜੀ ਕਹਿੰਦੇ ਜਿਤ ਦਿਨ ਦੇਹ, ਇਹ ਜਿਹੜਾ ਸਰੀਰ ਹੈ, ਜਿੱਦਾਂ ਇਹਦਾ ਨਾਸ ਹੋਇਆ, ਸੰਸਾਰ ਤੋਂ ਚੱਲਿਆ, ਜਿਤ ਦਿਨ ਦੇਹ ਬਿਨਸਸੀ ਤਿਤ ਵੇਲਾ ਕੈਸਨ ਪ੍ਰੇਤ, ਉਸ ਵੇਲੇ ਨੂੰ ਸਾਰੇ ਪ੍ਰੇਤ ਪ੍ਰੇਤ ਕਹਿਣਗੇ। ਜਦੋਂ ਜੀਵ ਦੇ ਸਵਾਸ ਪੂਰੇ ਹੋ ਗਏ ਨਾ, ਸਰੀਰ ਰਹਿ ਗਿਆ, ਉਹ ਫਿਰ ਡਰਾਵਣਾ ਬਣ ਜਾਂਦਾ। ਸਾਰੇ ਲੋਕੀ ਉਹ ਤੋਂ ਦੇਖ ਕੇ ਡਰਦੇ ਨੇ ਤੇ ਫਿਰ ਇਹਨੂੰ ਸਾਰੇ ਪ੍ਰੇਤ ਪ੍ਰੇਤ ਕਹਿ ਕੇ ਪੁਕਾਰਦੇ ਹਨ।
ਪਕੜ ਚਲਾਇਣ ਦੂਤ ਜਮ ਕਿਸੈ ਨ ਦੇਨੀ ਭੇਤ।
ਫਿਰ ਇਹਨੂੰ ਜਮਾਂ ਦੇ ਦੂਤ ਪਕੜ ਕੇ ਮੂਹਰੇ ਲਾ ਲੈਂਦੇ ਆ। ਕਿਸੇ ਨੂੰ ਦੇ ਨਹੀਂ ਭੇਤ, ਉਹ ਕਿਸੇ ਨੂੰ ਭੇਤ ਨਹੀਂ ਦਿੰਦੇ ਵੀ ਕਿੱਥੋਂ ਆਏ ਆ, ਕਿੱਥੇ ਲੈ ਕੇ ਜਾਂਦੇ ਆ। ਸਤਿਗੁਰੂ ਕਹਿੰਦੇ ਭੇਤ ਸੇਤ ਹਰ ਕਿਸੇ ਨੇ ਮਿਲਿਓ ਜਾ ਜਮ ਪਕੜ ਚਲਾਇਆ। ਜੋ ਜਮਾਂ ਨੇ ਪਕੜ ਕੇ ਚਲਾ ਲਿਆ ਨਾ, ਫਿਰ ਭੇਤ ਕਿਸੇ ਨੂੰ ਨਹੀਂ ਮਿਲਦਾ, ਕਿੱਧਰੋਂ ਆਏ, ਕਿੱਧਰ ਲੈ ਗਏ, ਕਿੱਥੇ ਲਿਜਾਣਗੇ, ਕੋਈ ਪਤਾ ਨਹੀਂ ਲੱਗਦਾ ਹੈ ਕਿੱਧਰ ਲੈ ਕੇ ਜਾ ਰਹੇ ਆ ਜੀਵ ਨੂੰ।
ਛੱਡ ਖੜੋਤੇ ਖਿਨੈ ਮਾਹੀ ਜਿਨ ਸੋ ਲੱਗਾ ਹੇਤ।
ਜਿਹੜਾ ਨਾਲ ਬੜਾ ਪ੍ਰੇਮ ਬਣਾਇਆ ਸੀ, ਮਿੱਤਰ ਦੋਸਤ ਬਣਾਏ ਸੀ, ਪਿਆਰ ਲੱਗਿਆ ਸੀ, ਕਹਿੰਦਾ ਇਹ ਮੈਥੋਂ ਨਹੀਂ, ਮੈਥੋਂ ਬਿਨਾਂ ਨਹੀਂ ਜਿਉਂਦੇ, ਮੈਂ ਇਹਨਾਂ ਤੋਂ ਬਿਨਾਂ ਨਹੀਂ ਜਿਉਂਦਾ। ਬੜਾ ਪ੍ਰੇਮ ਸੀ, ਬੜਾ ਪਿਆਰ ਕਰਦਾ ਸੀ। ਪਰ ਸਤਿਗੁਰੂ ਜੀ ਕਹਿੰਦੇ ਅਖੀਰ ਦਾ ਟਾਈਮ ਜਦੋਂ ਆਇਆ ਨਾ, ਛੱਡ ਖੜੋਤੇ ਖਿਨਾ ਮਹਿ ਇੱਕੋ ਅੱਖ ਦੇ ਝਮਕੇ ਜਿੰਨੇ ਚਿਰ ਵਿੱਚ ਇਹਨੂੰ ਛੱਡ ਕੇ ਪਰੇ ਹੋ ਗਏ, ਦੂਰ ਚਲੇ ਗਏ। ਛੱਡ ਖੜੋਤੇ ਖਿਨਾ ਮਹਿ ਜਿਨ ਸੋ ਲੱਗਾ ਹੇਤ, ਜਿਹਦੇ ਨਾਲ ਬੜਾ ਪ੍ਰੇਮ ਸੀ, ਪਿਆਰ ਸੀ, ਉਹ ਇੱਕ ਖਿੰਨ ਦੇ ਵਿੱਚ ਹੀ ਛੱਡ ਕੇ ਪਰੇ ਹੋ ਗਏ ਹਨ।
ਹੱਥ ਮਰੋੜੈ ਤਨ ਕਪੇ ਸਿਆਹੋ ਹੋਆ ਸੇਤ।
ਜਾਣ ਲੱਗਿਆ ਜੀਵ ਦੁਨੀਆ ਤੋਂ ਜਦੋਂ ਜਾਂਦਾ ਨਾ, ਹੱਥ ਮਰੋੜਦਾ, ਸਰੀਰ ਇਹਦਾ ਕਲਪਦਾ, ਬੜਾ ਤੰਗ ਹੁੰਦਾ, ਮੁੜਕੋ ਮੁੜਕੀ ਹੋ ਜਾਂਦਾ। ਜਾਣ ਲੱਗਿਆ ਮੁੜਕੋ ਮੁੜਕੀ ਹੋ ਜਾਂਦਾ। ਕਿਉਂ ਹੋ ਜਾਂਦਾ? ਇਹਨੂੰ ਜਮਦੂਤ ਦਿਖਾਈ ਦਿੰਦੇ ਨੇ। ਜਦੋਂ ਜਮਦੂਤ ਦਿਖਾਈ ਦਿੰਦੇ ਨੇ ਨਾ, ਫਿਰ ਉਹਨਾਂ ਤੋਂ ਡਰਦਾ, ਭੈੜੀਆਂ ਸ਼ਕਲਾਂ ਤੋਂ ਤੇ ਡਰਦਾ ਡਰਦਾ ਫਿਰ ਹੱਥ ਕੰਬਦੇ ਆ, ਸਰੀਰ ਕਲਪਦਾ, ਤੇ ਫਿਰ ਉਹ ਰੰਗ ਇਹਦਾ ਡਰਦੇ ਦਾ ਕਾਲੇ ਤੋਂ ਚਿੱਟਾ ਹੋ ਜਾਂਦਾ ਹੈ। ਪਹਿਲਾਂ ਰੰਗ ਇਹਦਾ ਕਾਲਾ ਹੁੰਦਾ ਜਾਂ ਗੋਰਾ ਹੁੰਦਾ, ਅਖੀਰ ਚਿੱਟਾ ਰੰਗ ਹੋ ਜਾਂਦਾ, ਸਿਆਹ ਹੋਆ ਸੇਤ, ਫਿਰ ਚਿੱਟਾ ਰੰਗ ਹੋ ਜਾਂਦਾ ਤੇ ਲਹੂ ਜਿਹੜਾ ਉਹ ਬਸ ਜਵਾਬ ਦੇ ਸੁੱਕ ਜਾਂਦਾ ਤੇ ਫਿਰ ਜਿੱਥੇ ਵੀ ਹੱਥ ਲਾਵੋਗੇ ਨਾ, ਉੱਥੋਂ ਚਿੱਟਾ ਹੀ ਨਜ਼ਰ ਆਊਗਾ। ਇਸ ਕਰਕੇ ਕਾਲੇ ਤੋਂ ਸਿਆਹ, ਕਾਲੇ ਤੋਂ ਚਿੱਟਾ ਹੋ ਗਿਆ। ਤੇ ਜਦੋਂ ਅਖੀਰ ਦਾ ਟਾਈਮ ਆਇਆ, ਸਾਰੇ ਮਿੱਤਰ ਦੋਸਤ ਛੱਡ ਕੇ ਦੂਰ ਚਲੇ ਗਏ ਤੇ ਫਿਰ ਹੱਥ ਮਰੋੜਦਾ, ਤਨ ਕੰਬਦਾ, ਸਰੀਰ ਦੁਖੀ ਹੁੰਦਾ, ਜਮਦੂਤਾਂ ਨੂੰ ਦੇਖ ਕੇ ਰੰਗ ਕਾਲੇ ਤੋਂ ਚਿੱਟਾ ਹੋ ਜਾਂਦਾ ਹੈ।
ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ।
ਸਤਿਗੁਰੂ ਜੀ ਕਹਿੰਦੇ ਹੁਣ ਭੋਗਣਾ ਹੀ ਪੈਣਾ ਭਾਈ ਤੈਨੂੰ, ਜਿਹੜਾ ਜਿਹਾ ਬੀਜ ਪਾਇਆ ਉਹ ਜਿਹਾ ਵੱਢਣਾ ਪੈਣਾ, ਤੇ ਮਾੜੇ ਕਰਮ ਕੀਤੇ ਆ ਤੇ ਹੁਣ ਤੈਨੂੰ ਦੁੱਖ ਭੋਗਣਾ ਪਊਗਾ, ਚੰਗੇ ਕਰਮ ਕੀਤੇ ਆ ਤੇ ਤੈਨੂੰ ਸੁੱਖ ਭੋਗਣਾ ਪਊਗਾ। ਚੰਗੇ ਕਰਮ ਕਰਾਂਗੇ ਸੁੱਖ ਪ੍ਰਾਪਤ ਹੋਵੇਗਾ, ਧੀਆਂ ਪੁੱਤਰ ਆਖੇ ਲੱਗਣਗੇ, ਨਾਮ ਜਪਾਂਗੇ, ਬਾਣੀ ਪੜ੍ਹਾਂ ਪੜ੍ਹਾਂਗੇ, ਗੁਰੂ ਦਰ ਦੀ ਸੇਵਾ ਕਰਾਂਗੇ, ਪਰਿਵਾਰ ਵੀ ਆਖੇ ਲੱਗੂ, ਧੀ ਪੁੱਤਰ ਆਖੇ ਲੱਗਣਗੇ, ਮਿੱਤਰ ਦੋਸਤ ਵੀ ਮੰਨਣਗੇ, ਸਾਰੇ ਮੰਨਣਗੇ ਜਦੋਂ ਨਾਮ ਜਪਾਂਗੇ, ਚੰਗੇ ਕਰਮ ਕਰਾਂਗੇ। ਕਿਉਂ? ਅਗਲਾ ਕਹਿੰਦਾ ਯਾਰ ਇਹਦੇ ਤਾਂ ਆਖੇ ਲੱਗਣਾ ਚਾਹੀਦਾ, ਇਹ ਬਹੁਤ ਭਲਾ ਪੁਰਸ਼ ਹੈ, ਇਹ ਚੰਗੇ ਕਰਮ ਕਰਦਾ, ਚੰਗੇ ਪਾਸੇ ਆਪ ਲੱਗਿਆ ਤੇ ਚੰਗੇ ਪਾਸੇ ਹੋਰਾਂ ਨੂੰ ਲਾਉਂਦਾ, ਇਸ ਕਰਕੇ ਇਹਦੇ ਆਖੇ ਲੱਗਣਾ ਚਾਹੀਦਾ। ਤੇ ਫਿਰ ਆਪਾਂ ਵੀ ਉਹਦੇ ਆਖੇ ਲੱਗਦੇ ਹਾਂ। ਤੇ ਸਤਿਗੁਰੂ ਜੀ ਕਹਿੰਦੇ ਨੇ ਜਿਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ, ਜਿਹਾ ਜਿਹਾ ਬੀਜ ਪਾਵਾਂਗੇ ਉਹ ਜਿਹਾ ਜਿਹੀ ਆਪਾਂ ਵੱਢਾਂਗੇ ਭਾਈ। ਜੇ ਚੰਗਾ ਬੀਜ ਪਾਇਆ, ਪੁੰਨਦਾਨ ਕੀਤੇ ਆ ਤੇ ਆਪਾਂ ਨੂੰ ਸੁੱਖ ਮਿਲਣਗੇ, ਮਾੜਾ ਕਰਮ ਕੀਤਾ ਆਪਾਂ ਨੂੰ ਦੁੱਖ ਮਿਲਣਗੇ। ਇਸ ਕਰਕੇ ਆਪਣਾ ਸਰੀਰ ਹੈ ਜਿਹੜਾ, ਇਹ ਖੇਤ ਹੈ। ਜਿਵੇਂ ਖੇਤ ਵਿੱਚ ਆਪਾਂ ਬੀਜ ਪਾਉਂਦੇ ਆ, ਜਿਹੜਾ ਜਿਹਾ ਬੀਜ ਪਾਵਾਂਗੇ ਉਹ ਜਿਹਾ ਉਗਰੇਗਾ। ਇਹ ਸਰੀਰ ਰੂਪੀ ਖੇਤ ਆ ਨਾ ਜਿਹੜਾ, ਇਹਦੇ ਵਿੱਚ ਵੀ ਜਿਹਾ ਜਿਹਾ ਤੁਸੀਂ ਬੀਜ ਪਾਵੋਗੇ ਉਹ ਜਿਹਾ ਜਿਹਾ ਉਗਰੂਗਾ। ਪੁੰਨ ਦਾਨ ਕਰੋਗੇ ਸੁੱਖ ਮਿਲਣਗੇ ਤੇ ਮਾੜੇ ਕਰਮ ਕਰੋਗੇ ਦੁੱਖ ਮਿਲੂਗਾ। ਇਹ ਵੀ ਸਰੀਰ ਆਪਣਾ ਇਹ ਖੇਤ ਹੈ, ਇਹਦੇ ਵਿੱਚ ਵੀ ਜਿਹਾ ਜਿਹਾ ਬੀਜ ਪਾਵਾਂਗੇ ਉਹ ਜਿਹਾ ਜੀ ਆਪਾਂ ਨੂੰ ਅਖੀਰ ਤੇ ਪ੍ਰਾਪਤ ਹੋਵੇਗਾ।
ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਤ ਪ੍ਰਭ ਦੇਤ।
ਸਤਿਗੁਰੂ ਜੀ ਕਹਿੰਦੇ ਨਾਨਕ ਪ੍ਰਭ ਸ਼ਰਨਾਗਤੀ। ਸਤਿਗੁਰੂ ਜੀ ਕਹਿੰਦੇ ਜੋ ਪ੍ਰਭੂ ਦੀ ਮਾਲਕ ਦੀ ਸ਼ਰਨ ਵਿੱਚ ਆਉਂਦਾ, ਜਿਹੜਾ ਉਹਦੇ ਚਰਨਾਂ ਵਿੱਚ ਆ ਗਿਆ, ਤੇ ਸਤਿਗੁਰੂ ਕਹਿੰਦੇ ਚਰਨ ਬੋਹਿਤ ਪ੍ਰਭ ਦੇਤ, ਫਿਰ ਉਹਨੂੰ ਆਪਣੇ ਚਰਨਾਂ ਦਾ ਜਹਾਜ਼, ਬੋਹਿਤ ਚਰਨ ਬੋਹਿਤ ਪ੍ਰਭ ਦੇਤ, ਬੋਹਿਤ ਨਾਮ ਜਹਾਜ਼ ਦਾ, ਤੇ ਸਤਿਗੁਰੂ ਜੀ ਆਪਣੇ ਚਰਨਾਂ ਦਾ ਜਹਾਜ਼ ਉਹਨੂੰ ਬਖਸ਼ ਦਿੰਦੇ ਆ। ਭਵ ਜਲ ਸੰਸਾਰ ਵਿੱਚੋਂ ਤਰਨ ਵਾਸਤੇ, ਸੰਸਾਰ ਨੂੰ ਤਰ ਤਰਨ ਵਾਸਤੇ ਸਤਿਗੁਰੂ ਜੀ ਆਪਣੇ ਚਰਨਾਂ ਦਾ ਜਹਾਜ਼ ਉਹਨੂੰ ਬਖਸ਼ਿਸ਼ ਕਰ ਦਿੰਦੇ ਹਨ।
ਸੇ ਭਾਦੋ ਨਰਕ ਨਾ ਪਾਈਐ ਗੁਰ ਰਖਣ ਵਾਲਾ ਹੇਤ।
ਇਹ ਭਾਦੋਂ ਦਾ ਮਹੀਨਾ, ਭਾਦੋਂ ਇਹ ਜੀਵਨ ਫਿਰ ਇਹ ਨਰਕ ਵਿੱਚ ਨਹੀਂ ਪੈਂਦਾ। ਕਦੋਂ? ਜਦੋਂ ਗੁਰੂ ਸਾਹਿਬ ਇਹਦਾ ਰਾਖਾ ਬਣ ਜੇ। ਮੇਰਾ ਸਤਿਗੁਰ ਰਾਖਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਬਿੰਦ ਨਮਾ ਨਰੋਆ। ਜਦੋਂ ਜੀਵ ਦੀ ਰੱਖਿਆ ਕਰਨ ਵਾਲਾ, ਇਹਦੇ ਪ੍ਰੇਮ ਨੂੰ ਪਾਲਣ ਵਾਲਾ ਦੇ ਪ੍ਰੇਮ ਦੀ ਰੱਖਿਆ ਕਰਨ ਵਾਲਾ, ਸੇ ਭਾਦੋ ਨਰਕ ਨ ਪਾਈਐ, ਗੁਰ ਰੱਖਣ ਵਾਲਾ ਹੇਤ, ਇਹਦੇ ਪ੍ਰੇਮ ਨੂੰ ਰੱਖਣ ਵਾਲਾ ਸਤਿਗੁਰੂ ਜੀ ਆਪ ਬਣ ਜਾਂਦਾ, ਫਿਰ ਇਹਨੂੰ ਰੱਖ ਲੈਂਦਾ, ਇਹਨੂੰ ਨਰਕਾਂ ਵਿੱਚ ਨਹੀਂ ਡਿੱਗਣ ਦਿੰਦਾ, ਨਰਕਾਂ ਵਿੱਚ ਨਹੀਂ ਗੋਤੇ ਖਾਣ ਦਿੰਦਾ। ਸਤਿਗੁਰੂ ਜੀ ਕਿਰਪਾ ਕਰਕੇ ਇਹਨੂੰ ਰੱਖ ਲੈਂਦੇ ਹਨ ਤੇ ਇਸ ਸੰਸਾਰ ਦੇ ਦੁੱਖਾਂ ਤੋਂ, ਝਮੇਲਿਆਂ ਤੋਂ, ਮਾੜੇ ਕਰਮਾਂ ਤੋਂ ਇਹਨੂੰ ਬਚਾ ਲੈਂਦੇ ਆ। ਗੁਰੂ ਸਾਹਿਬ ਇਹਦਾ ਰਾਖਾ ਬਣ ਜਾਂਦਾ ਹੈ। ਤੇ ਗੁਰੂ ਕੇ ਪਿਆਰਿਓ, ਬਾਣੀ ਪੜ੍ਹਦਿਆਂ ਸੁਣਦਿਆਂ, ਕਥਾ ਵਿਆਖਿਆ ਕਰਦਿਆਂ ਬਹੁਤ ਸਾਰੀਆਂ ਹੋਈਆਂ ਭੁੱਲਾਂ ਸੇਵਕ ਜਾਣ ਕੇ ਮਾਫ ਕਰਨਾ। ਸਤਿਗੁਰੂ ਸਮਰੱਥ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਬਾਣੀ ਪੜ੍ਹਦੇ ਸੁਣਦੇ ਰਹੀਏ, ਗੁਰੂ ਕੀ ਸੰਗਤ ਹੁੰਦੀ ਰਵੇ। ਸਾਰੀਆਂ ਸੰਗਤਾਂ ਦਾ ਧੰਨਵਾਦ। ਬੋਲਦਿਆਂ ਕੋਲੋਂ ਬਹੁਤ ਸਾਰੀਆਂ ਹੋਈਆਂ ਗਲਤੀਆਂ, ਹੋਈਆਂ ਗਲਤੀਆਂ ਦੀ ਦਿਓ ਮਾਫੀ। ਗੱਜ ਵੱਜ ਕੇ ਬਲ ਫਤਿਹ ਬੁਲਾਓ, ਸੀਸ ਨਿਵਾਓ ਸਤਿਗੁਰੂ ਨੂੰ, ਹਾਜ਼ਰੀਆਂ ਲਵਾਓ। ਆਖੋ ਜੀ ਸਾਰੇ ਦੋ ਪੰਕਤੀਆਂ ਪੜ੍ਹ ਕੇ ਆਪਾਂ ਫਤਿਹ ਬੁਲਾਉਣੀ ਹੈ। ਭੁੱਲਾਂ ਦੀ ਦਿਓ ਮਾਫੀ। ਆਖਰਲੀਆਂ ਪੰਕਤੀਆਂ ਦਾ ਉਪਦੇਸ਼ ਪਾਠ ਸ਼ਰਵਣ ਕਰੋ ਜੀ।
ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਤ ਪ੍ਰਭ ਦੇਤ।
ਸੇ ਭਾਦੋ ਨਰਕ ਨ ਪਾਈਐ,
ਸੇ ਭਾਦੋ ਨਰਕ ਨਾ ਪਾਈਐ ਗੁਰ ਰਖਣ ਵਾਲਾ ਹੇਤ।
ਗੁਰ ਰੱਖਣ ਵਾਲਾ ਹੇਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।